ਦੋ ਨੰਬਰ 'ਚ ਨਾ ਝੋਨਾ ਆਉਂਦਾ। ਮੈਂ ਕਿਹਾ ਵੀ ਤੇਰਾ ਝੋਨਾ? ਆਂਹਦਾ ਹਾਂ ਮੇਰਾ ਝੋਨਾ। ਬਸ ਇਹ ਤੋਂ ਬਾਅਦ ਤਾਂ ਉਹਨੇ ਪੁੱਛਿਆ ਹੀ ਨਹੀਂ ਕੁਛ ਬਈ। ਇੱਥੇ ਇੱਕੜੇ ਨੇ ਲੱਤ ਧਰੀ ਬਈ ਇੱਥੇ, ਤਾਂ ਮੇਰੇ ਸਾਫਾ ਸੀ ਇੱਕ ਮੁੱਕਾ ਗਲ ਦੇ ਵਿੱਚ, ਉਹਨੂੰ ਐਂ ਵਟੇ ਦਿੱਤੇ, ਵਟੇ ਦੇ ਕੇ ਦੂਜਾ ਐ ਖਿੱਚਣ ਲੱਗ ਗਿਆ, ਉਹਨੇ ਮੇਰੇ ਚਪੇੜੇ ਮਾਰੇ। ਮੁੜ ਕੇ ਉਹ ਚੱਕ ਕੇ ਲਿਆ ਸਲੰਗਾ ਜਿਹੜਾ ਆਪਣਾ ਝੋਨਾ ਖਿੱਚਣ ਵਾਲਾ ਹੁੰਦਾ, ਉਹਨੇ ਲਿਆ ਕੇ ਤੇ ਐਂ ਫੜ ਕੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਆਪਦੇ ਆਪਦੇ ਮੂੰਹੋਂ ਕਿਹਾ ਤੁਸੀਂ ਕੌਣ ਹੁੰਨੇ ਹੋ ਰੋਕਣ ਵਾਲੇ? ਬਲਜੀਤ ਕੌਰ। ਉਹਨਾਂ ਨੇ ਕਿਹਾ ਵੀ ਜਿਹੜਾ ਝੋਨੇ ਦੇ ਇਹ ਝੋਨਾ ਤੁਸੀਂ ਤੋਲੋ ਇੱਥੇ, ਤੁਹਾਨੂੰ ਕੌਣ ਰੋਕ ਦੂਗਾ?
ਕੈਬਨਿਟ ਮੰਤਰੀ ਹੁੰਦਾ ਫਿਰ ਉਹ ਕੈਬਨਿਟ ਮੰਤਰੀ ਦੀ ਸ਼ਹਿ ਦੇ ਥੱਲੇ ਸਭ ਕੁਝ
ਹਾਂ, ਕੈਬਨਿਟ ਮੰਤਰੀ ਤੇ ਸਾਰਾ ਕੁਝ ਕੈਬਨਿਟ ਮੰਤਰੀ ਸ਼ਹਿ ਤੇ ਹੋ ਰਿਹਾ ਹੈ।
ਸੰਬੰਧਿਤ ਇਕੱਲੇ MLA ਬਲਜੀਤ ਕੌਰ ਹੋਰਾਂ ਦੇ ਨਾਲ ਸੰਬੰਧਿਤ ਆ ਉਹ ਬੰਦਾ ਜਾਂ ਫਿਰ ਹੋਰ ਵੀ ਵਿਧਾਇਕਾਂ ਦੇ ਨਾਲ ਸੰਬੰਧਿਤ ਹੈ?
ਨਹੀਂ, ਜਿੱਥੇ ਤੱਕ ਆਪਾਂ ਨੂੰ ਪਤਾ ਲੱਗਿਆ ਵੀ ਐ ਨਹੀਂ ਪਤਾ ਦੂਰ ਨੇੜੇ ਦੀ ਰਿਸ਼ਤੇਦਾਰੀ ਉਹਦੇ ਜਿਹੜੇ ਨੇ ਕੈਬਨਿਟ ਮੰਤਰੀ ਖੁੱਡੀਆਂ ਨੇ ਉਹਨਾਂ ਨਾਲ ਵੀ ਹੈਗੀ ਹੈ।
ਗੁਰਮੀਤ।
ਹਸਪਤਾਲ ਦੇ ਵਿੱਚ ਐਸਐਮਓ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ, ਛੁੱਟੀ ਕਰ ਦਿਓ ਇਹਦੀ, ਇਹਨੂੰ ਦਵਾ ਦਵਾ ਇੱਥੋਂ ਭਜਾ ਦਿਓ, ਛੁੱਟੀ ਕੱਟੀ ਪਈ ਹੈ ਟੇਬਲ ਤੇ ਕਹਿੰਦੇ ਉੱਥੇ ਤੇਰੀ।
ਅੱਛਾ,
ਡਿਪਟੀ ਸਾਹਿਬ ਆਏ ਆ, ਡਿਪਟੀ ਸਾਹਿਬ ਨੂੰ ਜਦੋਂ ਪੁੱਛਦੇ ਮੈਨੂੰ ਉਹਦੇ ਕੰਪਰੋਮਾਈਜ਼ ਕਰ ਲਓ।
ਕਹਿਣਾ ਸੀ ਵੀ ਕੁੱਟ ਖਾ ਕੇ ਕੰਪਰੋਮਾਈਜ਼, ਇਹ ਕਿੱਥੋਂ?
ਨਹੀਂ ਨਹੀਂ, ਮੈਂ ਮੈਂ ਤਾਂ ਇਹ ਕਿਹਾ ਵੀ ਮੈਂ ਕਿਹਾ ਵੀ ਜਦੋਂ ਤੁਹਾਨੂੰ ਕੋਈ ਮਾਰਨ ਆ ਜੇ ਯਾਰ, ਉਦੋਂ ਬਾਅਦ ਤੁਸੀਂ ਰਾਜੀਨਾਮੇ ਕਰੋਗੇ। ਮੁੜ ਕੇ ਇਹ ਕਿਹਾ ਗਿਆ ਵੀ ਸਾਡੇ ਕੋਲੇ ਦੂਜੀ ਦਰਖਾਸਤ ਐਸਸੀ ਐਸਸੀ ਐਕਟ ਵਾਲੀ ਵੀ ਆਈ ਹੈ, ਹਾਂ ਫਿਰ ਅਸੀਂ ਉਹ ਕਾਰਵਾਈ ਕਰਾਂਗੇ ਤੁਹਾਡੇ ਤੇ।
ਐਸਸੀ ਐਸਟੀ ਐਕਟ ਦੀ ਆਈ ਧਮਕੀ,
ਧਮਕੀਆਂ ਹੀ ਕਹਿ ਸਕਦੇ ਹਾਂ ਬਾਈ ਇਹਨੂੰ, ਆਪਾਂ ਕੀ ਕਹਿ ਲਾਂਗੇ ਦੱਸ ਦਿਓ ਤੁਸੀਂ। ਤੁਸੀਂ ਵੀ ਗੱਲ ਸੁਣੀ ਹੋਣੀ, ਐਸਐਸਪੀ ਸਾਹਿਬ ਨੇ ਕਹਿਤਾ ਵੀ ਮੈਂ ਤਾਂ ਐਸਟੀ ਐਸਸੀ ਐਕਟ ਕਟਾਊਂਗਾ, ਪਰਚਾ ਦੇਊਂਗਾ ਚੌਵੀ ਘੰਟੇ 'ਚ।
ਫਿਰ ਡਰਾਉਣ ਧਮਕਾਉਣ ਨਾਲ ਦਬੋਗੇ?
ਨਹੀਂ, ਆਪਾਂ ਕਦੇ ਦਬੇ ਨਹੀਂ, ਆਪਾਂ ਦਬਣ ਵਾਲੇ ਥੋੜਾ ਬੋਲਦੇ ਆ। ਪਰਚਾ ਕਰਨਾ ਇਸ ਇਹਨਾਂ ਦੇ ਐਸਸੀ ਐਕਟ ਦਾ ਕਿਹਾ, ਇੱਕ ਵਾਰੀ ਕਿਹਾ ਇਹਨਾਂ ਨੇ ਕਰ ਦਿਆਂਗੇ, ਦਸ ਕਰ ਦੇਣ ਬਾਈ, ਆਪਾਂ ਦਬਣ ਵਾਲੇ ਨਹੀਂਗੇ ਬਾਈ। ਵੀ ਇਹਨੇ ਤਾਂ ਗਾਲਾਂ ਕੱਢੀਆਂ, ਇਹ ਬਲੈਕਮੇਲ ਕਰਦਾ ਪੈਸੇ ਵਗੈਰਾ ਵਗੈਰਾ। ਹੋ ਸਕਦਾ ਸੱਟਾਂ ਮਾਰਤੀਆਂ ਹੋਣ ਉਹਨਾਂ ਦੇ, ਕਿਸੇ ਹਸਪਤਾਲ 'ਚ ਬਹਾਤਾ ਹੋਵੇ ਵੀ ਇਹ ਰਣਜੀਤ ਨੇ ਸੱਟਾਂ ਮਾਰਤੀਆਂ ਹੋਣ, ਇਹ ਕੀ ਪਤਾ ਆਪਾਂ ਨੂੰ ਹਜੇ ਬਈ, ਇਹ ਤਾਂ ਬਾਅਦ ਦੀਆਂ ਗੱਲਾਂ ਨਾ। ਰੰਜਿਸ਼ ਇਹ ਆ ਵੀ ਇਹਨਾਂ ਦੇ ਜਿਹੜੀਆਂ ਕਾਲੀਆਂ ਕਰਤੂਤਾਂ ਨਾ, ਅਸੀਂ ਉਹ ਉਜਾਗਰ ਕਿਉਂ ਕਰਦੇ ਆ। ਅਰਸ਼ੀ ਉੱਥੋਂ ਦਾ ਮੇਨ ਤਾਂ ਮੈਡਮ ਬਲਜੀਤ ਕੌਰ ਦਾ ਪੀਏ ਹੈ, ਠੀਕ ਹੈ, ਉਹ ਕਰਵਾ ਰਿਹਾ ਸਭ ਬਈ। ਮੈਂ ਤੇ ਇੱਥੋਂ ਤੱਕ ਕਹਿਣਾ ਯਾਰ ਵੀ ਜੇ ਮੈਂ ਤੁਹਾਨੂੰ ਧਮਕੀਆਂ ਦਿੱਤੀਆਂ, ਭੱਦੇ ਸ਼ਬਦ ਬੋਲੇ ਆ, ਲਿਆ ਕੇ ਪ੍ਰੂਫ ਤੇ ਵਿਖਾ ਦਿਓ ਯਾਰ। ਮੇਰੇ ਗਲ ਫਾਇਆ ਪਾਇਆ ਸੀ, ਕੱਲ ਵੀ ਪਾਇਆ ਸੀ ਤੁਸੀਂ, ਹੁਣ ਫਿਰ ਪਾ ਕੇ ਲਟਕਾਈ ਦਿਓ ਹੁਣ ਤਾਂ ਫਿਰ ਤੁਸੀਂ। ਜੇ ਤੂੰ ਆਪਦਾ ਪੱਖ ਰੱਖ ਸਕਦਾ ਉਹਨੂੰ ਲੈ ਕੇ ਵੀ ਤੇਰਾ ਝੋਨਾ ਕਿਵੇਂ ਆ, ਮੈਂ ਕਿਉਂ ਲੈ ਕੇ ਆਇਆ ਬਈ, ਪੱਖ ਰੱਖਦੇ ਆਪਦਾ ਇਹੀ ਹੁੰਦਾ। ਤੈਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਜਾ ਕੇ ਗਲ 'ਚ ਫਾਇਆ ਦੇਣ ਦੀ ਕੋਸ਼ਿਸ਼ ਕਰ, ਸਾਡੀ ਆਵਾਜ਼ ਹੀ ਦੱਬਣ ਦੀ ਕਰ ਯਾਰ।
ਫਿਰ ਤਾਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਫਿਰ।
ਮੈਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਬਈ, ਫਾਇਆ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਅੱਜ ਦੀ ਐਂਡ ਹੋ ਗਿਆ ਬਈ। ਪੱਤਰਕਾਰਾਂ ਨੂੰ ਕਿਸ ਤਰੀਕੇ ਦੇ ਨਾਮ ਦਿੰਦੇ ਆ ਇਹ, ਸਰਕਾਰਾਂ ਕਿਸ ਤਰੀਕੇ ਨਾਲ ਸਨਮਾਨਿਤ ਕਰਦੀਆਂ ਆ, ਕਹਿਣ ਨੂੰ ਚੌਥਾ ਥੰਮ ਕਹਿੰਦੇ ਆ ਇਹ, ਠੀਕ ਹੈ। ਜਿਹੜੇ ਆਪਦੇ ਪਿੱਲਰ ਇਹ ਭਾਈ ਬੈਠੇ ਆ ਮੰਤਰੀਆਂ ਦੇ ਰੂਪ ਦੇ ਵਿੱਚ, ਆਪਦੇ ਕਰਿੰਦਿਆਂ ਦੇ ਰੂਪ ਦੇ ਵਿੱਚ, ਆਪਦੇ ਗੁੰਡਿਆਂ ਦੇ ਰੂਪ ਦੇ ਵਿੱਚ ਬਈ, ਉਹ ਪਿੱਲਰ ਆ ਜਿਹੜੇ ਉਹ ਚੌਥੇ ਥੰਮ ਨੂੰ ਕੰਮ ਕਰਨ ਨਹੀਂ ਨਾ ਦਿੰਦੇ।
ਫਿਰ ਗੁੰਡੇ ਪਾਲੇ ਹੋਏ ਐਸੇ ਵੀ ਜੇ ਕੋਈ ਆਊਗਾ, ਅਸੀਂ ਇਹ ਕੰਮ ਕਰਨਾ ਦੋ ਨੰਬਰੀ, ਜੇ ਕੋਈ ਆਊਗਾ ਤਾਂ ਉਹਦੇ ਨਾਲ ਫਿਰ ਐਸਾ ਵਤੀਰਾ, ਐਸਾ ਸਲੂਕ ਕਰਾਂਗੇ।
ਜੇ ਮੈਨੂੰ ਕੁਛ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਐਸਐਸਪੀ ਸਾਹਿਬ ਹੋਣਗੇ, ਡੀਐਸਪੀ ਗਿੱਦੜਬਾਹਾ, ਬਲਜੀਤ ਕੌਰ ਪੀਏ ਉਹਦਾ, ਤੇ ਜਿਹੜੇ ਨੇ ਮੇਰੇ ਤੇ ਹਮਲਾ ਕਰਾਇਆ।
ਮੀਡੀਆ ਦੀ ਸੰਘੀ ਘੁੱਟਣਾ ਮਾਨ ਸਰਕਾਰ ਦੇ ਰਾਜ ਦੇ ਵਿੱਚ ਆਮ ਆ। ਜਦੋਂ ਤੋਂ ਸਰਕਾਰ ਜਦੋਂ ਤੋਂ ਇਹ ਪਾਰਟੀ ਸੱਤਾ ਦੇ ਵਿੱਚ ਆਈ, ਉਦੋਂ ਤੋਂ ਇਹ ਗੱਲ ਆਮ ਆ, ਪਰ ਹੁਣ ਸ਼ਾਇਦ ਪੱਤਰਕਾਰਾਂ ਦੇ ਨਾਲ ਕੁੱਟਮਾਰ ਕਰਨੀ ਵੀ ਇਸ ਸਰਕਾਰ ਦੇ ਵਿੱਚ ਆਮ ਹੋ ਗਈ ਹੈ। ਵੈਸਾ ਹੀ ਕੁਝ ਰਣਜੀਤ ਗਿੱਲ ਦੇ ਨਾਲ ਹੁੰਦਾ, ਗਿੱਦੜਬਾਹਾ ਤੋਂ ਪੱਤਰਕਾਰੀ ਕਰਦੇ ਨੇ, ਆਪਣੀ ਰਿਪੋਰਟ ਕਰਨ ਦੇ ਲਈ ਜਾਂਦੇ ਨੇ, ਪਰ ਰਿਪੋਰਟ ਦੌਰਾਨ ਮਿਲਦਾ ਕੀ ਆ? ਮਿਲਦੀ ਇਹਨਾਂ ਨੂੰ ਕੁੱਟਮਾਰ ਆ। ਵੱਡੀ ਨਲਾਇਕੀ ਦੀ ਗੱਲ, ਨਾਕਾਮੀ ਦੀ ਗੱਲ ਇਹ ਰਹੀ ਕਿ ਉਸ ਸਰਕਾਰ ਦੇ ਵਿੱਚ ਇਹ ਹੋ ਰਿਹਾ ਜਿਨ੍ਹਾਂ ਦੇ ਖੁਦ ਦੇ ਡਿਪਟੀ ਸੀਐਮ ਕਿਸੇ ਵੇਲੇ ਪੱਤਰਕਾਰੀ ਕਰਦੇ ਰਹੇ ਨੇ, ਜਿਨ੍ਹਾਂ ਦੇ ਖੁਦ ਦੇ MLA ਮਹਿਲ ਕਲਾਂ ਕਿਸੇ ਵੇਲੇ ਪੱਤਰਕਾਰੀ ਕਰਦੇ ਰਹੇ ਨੇ, ਪਰ ਸ਼ਾਇਦ ਉਹ ਹੁਣ ਮਰਿਆਦਾ ਭੁੱਲ ਗਏ ਨੇ, ਸਭ ਕੁਝ ਉਹਨਾਂ ਨੂੰ ਭੁੱਲ ਭੁਲਾ ਗਿਆ, ਕਿਉਂਕਿ ਹੁਣ ਆਮ ਘਰਾਂ ਤੋਂ ਖਾਸ ਘਰਾਂ ਤੱਕ ਪਹੁੰਚ ਗਏ ਨੇ। ਵੱਡੀ ਗੱਲ ਇਹ ਰਹੀ ਕਿ ਕੁੱਟਮਾਰ ਪੱਤਰਕਾਰ ਦੀ ਹੁੰਦੀ ਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਦਬਾਅ ਵੀ ਬਣਾਇਆ ਜਾਂਦਾ। ਉਹ ਦਬਾਅ ਕੈਸਾ ਆ ਤੇ ਪੂਰਾ ਮਾਮਲਾ ਕੀ ਆ, ਜਾਣਾਂਗੇ। ਰਣਜੀਤ ਮੇਰੇ ਨਾਲ ਆ। ਰਣਜੀਤ, ਮਸਲਾ ਕੀ ਹੁੰਦਾ ਆ ਕੱਲ, ਪੂਰੀ ਜਾਣਕਾਰੀ ਦਿਓ।
ਹਾਂ, ਮਸਲਾ ਬਈ ਇਹ ਹੁੰਦਾ ਵੀ ਦੋ ਨੰਬਰ 'ਚ ਨਾ ਝੋਨਾ ਆਉਂਦਾ, ਕਿਉਂਕਿ ਪੇਂਡੂ ਅਨਾਜ ਮੰਡੀਆਂ ਬੰਦ ਆ। ਤਾਂ ਜਦੋਂ ਮੈਂ ਮਲੋਟ ਤੋਂ ਆ ਰਿਹਾ ਸੀ ਭੋਗ ਸਮਾਗਮ ਤੋਂ, ਜਦੋਂ ਮੈਂ ਦੇਖਿਆ ਵੀ ਟਰਾਲੀ ਅੱਗੇ ਜਾ ਰਹੀ ਹੈ, ਭਰੀ ਬੈੱਡ ਲੱਗਿਆ ਤੇ ਉਹ ਲੱਗਿਆ ਜਿਵੇਂ ਰਾਜਸਥਾਨ ਤੋਂ ਜਾਂ ਬਾਹਰੋਂ ਕਿਤੋਂ ਆਈ ਹੁੰਦੀ ਹੈ, ਹਨਾ ਜਿਵੇਂ। ਤਾਂ ਉਸ ਤੋਂ ਬਾਅਦ ਉਹ ਟਰਾਲੀ ਮੈਨੂੰ ਲੱਗਿਆ ਵੀ ਸ਼ੈਲਰ 'ਚ ਜਾਊਗੀ ਜਾਂ ਮੰਨ ਲਓ ਮੰਡੀ 'ਚ ਗਈ। ਮੈਨੂੰ ਤਾਂ ਅਸੀਂ ਮੇਨ ਮਾਰਕੀਟ ਗਿੱਦੜਬਾਹਾ ਜਾ ਰਹੀ ਹੈ, ਕਿਉਂਕਿ ਮੰਡੀ ਮੇਨ ਹੀ ਚੱਲ ਰਹੀਆਂ ਹੁਣ ਤਾਂ। ਉਹ ਗਈ ਫਕਰਸਰ, ਫਕਰਕਰ ਮੰਡੀ 'ਚ ਗਈ ਆ। ਉੱਥੇ ਜਦੋਂ ਗਈ ਤੇ ਮੈਂ ਮਾਰਕੀਟ ਕਮੇਟੀ ਗਿੱਦੜਬਾਹਾ ਨੂੰ ਸੂਚਿਤ ਕਰਤਾ, ਕਿਉਂਕਿ ਆਪਣਾ ਪੱਤਰਕਾਰ ਦਾ ਫਰਜ਼ ਆ ਮਹਿਕਮੇ ਨੂੰ ਦੱਸਣਾ ਤੁਰੰਤ। ਉਹਨਾਂ ਨੇ ਮੁਲਾਜ਼ਮ ਭੇਜੇ, ਮੁਲਾਜ਼ਮਾਂ ਨੇ ਵੈਰੀਫਾਈ ਕੀਤਾ, ਵਾਕਈ ਟਰਾਲੀ ਲਿਆ ਕੇ ਇਹਨਾਂ ਨੇ ਖੜਾਈ ਆ। ਤਾਂ ਜਦੋਂ ਮੰਨ ਲਓ ਉਹ ਮੁਲਾਜ਼ਮਾਂ ਦੇ ਨਾਲ ਬਹਿਸਬਾਜ਼ੀ ਕਰ ਰਿਹਾ ਸੀਗਾ, ਠੀਕ ਹੈ, ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀਗਾ ਤੇ ਉਹਨਾਂ ਦੇ ਮੋਬਾਇਲ ਮੂਲ ਖੋਹ ਰਿਹਾ ਸੀ। ਉਹ ਜਦੋਂ ਫੋਟੋ ਕਰਦੇ ਸੀ, ਉਹਨਾਂ ਨੇ ਆਪਦੇ ਅਧਿਕਾਰੀਆਂ ਨਾਲ ਵੀ ਗਾਂਹ ਗੱਲ ਦੱਸੀ। ਤਾਂ ਜਦੋਂ ਮੈਂ ਉੱਥੇ ਖੜਾ ਖੜਾ ਮੈਂ ਵੀ ਜਾ ਵੜਿਆ ਉੱਥੋਂ, ਗਾਂਹ ਅੱਗੇ ਹੋ ਗਿਆ। ਤਾਂ ਜਦੋਂ ਉਹਦੀ ਬਹਿਸਬਾਜ਼ੀ ਹੋਈ ਜਾਂਦੀ ਸੀ, ਮੈਂ ਇੱਧਰ ਖੜਾ ਸੀ ਐਂ ਜਿਵੇਂ ਆਪਣਾ ਕੈਮਰਾਮੈਨ ਖੜਾ, ਮੈਂ ਫੋਟੋ ਕਲਿੱਕ ਕਰਨ ਲੱਗਿਆ, ਇੰਨੇ 'ਚ ਆਇਆ, ਐਂ ਗਲ 'ਚ ਹੱਥ ਪਾਇਆ ਤਾਂ ਮੇਰੇ ਸਾਫਾ ਸੀ ਇੱਕ ਮੁੱਕਾ ਗਲ ਦੇ ਵਿੱਚ, ਫੱਕ ਧੂੜ ਤੋਂ ਸੀਗਾ। ਉਹਨੂੰ ਐਂ ਵਟੇ ਦਿੱਤੇ, ਵਟੇ ਦੇ ਕੇ ਤੇ ਉਹਨੇ ਜਿਵੇਂ ਮੈਂ ਕੋਈ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ, ਉਹਨੇ ਚੱਕ ਕੇ ਐਂ ਘੁਮਾਇਆ ਵਿੱਚ ਉਹਦੇ, ਐਂ ਘੁਮਾ ਕੇ ਇੱਥੇ ਇੱਕੜੇ ਨੇ ਲੱਤ ਧਰੀ ਬਈ ਇੱਥੇ, ਪਤਾ ਨਹੀਂ ਪ੍ਰਵਾਸੀ ਮਜ਼ਦੂਰ ਸੀ ਕਿ ਕੌਣ ਸੀਗਾ, ਉਹਨੇ ਇੱਥੇ ਲੱਤ ਧਰੀ, ਦੂਜਾ ਐਂ ਖਿੱਚਣ ਲੱਗ ਗਿਆ। ਤਾਂ ਮੁੜ ਕੇ ਉਹਨੇ ਮੇਰੇ ਚਪੇੜੇ ਮਾਰੇ, ਠੀਕ ਹੈ, ਇੱਧਰ ਮੁੱਕੀਆਂ ਹੀ ਮਾਰੀਆਂ, ਪੰਜ ਸੱਤ ਥਾਵਾਂ 'ਤੇ ਮੇਰੇ ਸੱਟਾਂ ਗੁੱਝੀਆਂ ਹੈਗੀਆਂ। ਤਾਂ ਜਦੋਂ ਇੰਨੇ ਦੇ ਵਿੱਚ ਛੋੜਾ ਉਹ ਇੱਕ ਉਹਨੂੰ ਕੀ ਹੋਇਆ, ਮੁੜ ਕੇ ਉਹ ਚੱਕ ਕੇ ਲਿਆ ਸਲੰਗਾ ਜਿਹੜਾ ਆਪਣਾ ਝੋਨਾ ਖਿੱਚਣ ਵਾਲਾ ਹੁੰਦਾ, ਠੀਕ ਹੈ, ਜਿਵੇਂ ਆਪਣੀ ਘਾਹ ਰੋਲਣੀ ਹੁੰਦੀ ਹੈ ਨਾ, ਇਸ ਤਰੀਕੇ ਦਾ ਉਹ ਚੱਕ ਕੇ ਲਿਆ। ਉਹਨੇ ਲਿਆ ਕੇ ਤੇ ਐਂ ਫੜ ਕੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੜ ਲਿਆ ਬਈ।
ਉਸ ਤੋਂ ਬਾਅਦ ਮੇਰੀ ਪੱਗ ਪੁੱਗ ਲਹਿ ਗਈ, ਪੱਗ ਵੀ ਗਲ ਦੇ ਵਿੱਚੋਂ ਉਵੇਂ ਖਿੱਚੀ ਗਈ ਉਹਨਾਂ ਨੇ, ਉਹ ਐਂ ਕਰੀ ਗਏ। ਤਾਂ ਉਹ ਜਿਹੜਾ ਸੀਗਾ ਉਹਦੇ ਕੋਲ ਪਿਸਟਲ ਵੀ ਸੀਗਾ ਬਈ।
ਓਕੇ।
ਹਾਂ, ਹਾਂ।
ਜਿਹੜਾ ਮੇਨ ਬੰਦਾ ਸੀ।
ਤਾਂ ਜਦੋਂ ਪਿਸਟਲ ਐਂ ਕੱਢਿਆ ਉਹਨੇ, ਕੱਢ ਕੇ ਲੈ ਕੇ ਆਇਆ ਮੇਰੇ ਕੋਲ, ਕੋਈ ਬੰਦਾ ਸੀ ਉਹਨਾਂ ਦਾ ਸਿਆਣਾ, ਉਹ ਲੈ ਕੇ ਪਰੇ ਨੂੰ ਲੈ ਗਿਆ ਉਹਨੂੰ।
ਓਕੇ।
ਅਤੇ ਉਹ ਕਹਿਣ ਲੱਗ ਗਿਆ ਇਹਨੂੰ, ਹਾਂ ਹਾਂ, ਉਹ ਆਂਹਦਾ ਵੀ ਗੱਡੀ 'ਚ ਪਾ ਕੇ ਅਤੇ ਇਹਨੂੰ ਸਿੱਟੋ ਯਾਰ ਲੈ ਕੇ ਕਦੋਂ।
ਅਸਲਾ ਕੱਢਿਆ ਗਿਆ। ਅੱਛਾ।
ਅਗਵਾ ਕਰਨ ਦੀ ਕੋਸ਼ਿਸ਼ ਸੀ ਬਈ। ਮੈਂ ਬੜਾ ਮੱਚ ਕੇ ਉੱਥੋਂ ਜਾਨ ਬਚਾ ਕੇ ਭੱਜਿਆ। ਆਹੀ ਗੱਲ ਆ ਸਾਰੀ। ਦੋ ਨੰਬਰ ਦਾ ਝੋਨਾ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਉਹਨੇ ਆਪਦੇ ਆਪਦੇ ਮੂੰਹੋਂ ਕਿਹਾ ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ? ਜਿਹੜੇ ਨੇ ਬਲਜੀਤ ਕੌਰ ਅਤੇ ਆਪਣੇ ਹੈਗੇ ਨੇ, ਉਹਨਾਂ ਨੇ ਕਿਹਾ ਵੀ ਜਿਹੜਾ ਝੋਨੇ ਦੇ ਇਹ ਝੋਨਾ ਤੁਸੀਂ ਤੋਲੋ ਇੱਥੇ, ਤੁਹਾਨੂੰ ਕੌਣ ਰੋਕ ਦੂਗਾ?
ਕੈਬਨਿਟ ਮੰਤਰੀ।
ਹਾਂ, ਕੈਬਨਿਟ ਮੰਤਰੀ। ਤਾਂ ਕਿਤੇ ਨਾ ਕਿਤੇ ਜਿਹੜਾ ਮੰਤਰੀ ਹੈ ਉਹਦਾ ਪੀ ਏ ਅਰਸ਼, ਉਹਦਾ ਆੜੀ ਹੈ, ਤਾਂ ਜਿਹੜਾ ਹਕਾਰ ਬੋਲਦਾ ਸੀ ਸਾਰਾ ਕੁਝ ਉਹਨਾਂ ਦੀ ਸ਼ਹਿ 'ਤੇ ਕੀਤਾ ਬਈ। ਆਹ ਗੱਲਬਾਤ ਹੋਈ ਹੈ ਸਾਰਾ ਕੁਝ ਬਈ।
ਸਿੱਧੇ ਆਉਂਦੇ ਨੇ, ਸਿੱਧੇ ਮ- ਕੁੱਟਮਾਰ ਕਰਨ ਲੱਗ ਜਾਂਦੇ ਨੇ, ਕੋਈ ਗੱਲਬਾਤ ਕੋਈ ਕੁਛ ਨਹੀਂ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਬਈ। ਮੈਂ ਉਹਨੂੰ ਜਾਣਦਾ ਵੀ ਸੀ ਕਿਉਂਕਿ ਪਹਿਲਾਂ ਸਾਡੀ ਇੱਥੇ ਆੜ੍ਹਤ 'ਤੇ ਆਉਂਦਾ ਰਿਹਾ, ਇਕੱਠੇ ਆੜ੍ਹਤੀਏ ਸੀ ਹੈ ਨਾ। ਤਾਂ ਉਹਨੇ ਆ ਕੇ ਮੈਂ ਆਖਿਆ ਵੀ ਤੇਰਾ ਝੋਨਾ ਆਂਹਦਾ ਹਾਂ ਮੇਰਾ ਝੋਨਾ। ਬਸ ਇਹ ਤੋਂ ਬਾਅਦ ਤਾਂ ਉਹਨੇ ਪੁੱਛਿਆ ਹੀ ਨਹੀਂ ਕੁਛ ਬਈ। ਜਿਹੜੀ ਸਾਰੀ ਗੱਲਬਾਤ ਇਹ ਹੋਈ ਹੈ। ਬਾਕੀ ਮੈਂ ਪੁਲਿਸ ਨੂੰ ਵੀ ਸਟੇਟਮੈਂਟ ਦਿੱਤੀ ਹੋਈ ਹੈ ਵੀ ਵੀ ਆਹੀ ਗੱਲਾਂ ਉਹਦੇ 'ਚ ਲਿਖਾਈਆਂ ਹੋਈਆਂ ਵੀ ਆਹ ਮੇਰੇ ਨਾਲ ਵਾਪਰਿਆ ਹੋਇਆ, ਵੀ ਇਹਦੇ 'ਤੇ ਤੁਸੀਂ ਕਾਰਵਾਈ ਕਰੋ।
ਲੱਗਦਾ ਪ੍ਰੈਸ ਦੀ ਆਜ਼ਾਦੀ ਹੈਗੀ ਆ ਇਸ ਇਸ ਸਰਕਾਰ ਦੀ, ਇਸ ਸੱਤਾ ਧਿਰ ਦੇ ਵਿੱਚ ਗੱਲ ਕਰਨ ਦਾ ਲੱਗਦਾ ਪ੍ਰੈਸ ਨੂੰ ਆਜ਼ਾਦੀ ਹੈਗੀ ਆ? ਜਿਵੇਂ ਕਵਰੇਜ ਕਰਨਗੇ ਪੱਤਰਕਾਰ ਨੂੰ ਇਦਾਂ ਹੀ ਕੁੱਟ ਦਿੱਤਾ ਜਾਂਦਾ ਜਿਹੜੇ ਸੱਤਾ ਧਿਰ ਦੇ ਨਾਲ ਸੰਬੰਧਿਤ ਹੁੰਦੇ ਨੇ। ਜਿਵੇਂ ਤੁਸੀਂ ਗੱਲ ਕਰੀ ਆ ਕਿ ਹੰਕਾਰ ਬੋਲ ਰਿਹਾ ਸੀ ਕਿ ਕੈਬਨਿਟ ਮੰਤਰੀ ਵਾਲਾ ਉਹ ਧੌਣ ਦੇ ਵਿੱਚ ਕਿੱਲਾ ਉਹ ਬੋਲ ਰਿਹਾ ਸੀ, ਲੱਗਦਾ ਕਿ ਹੈ ਕਿਤੇ ਨਾ ਕਿਤੇ ਪ੍ਰੈਸ ਨੂੰ ਆਜ਼ਾਦੀ?
ਨਹੀਂ, ਪ੍ਰੈਸ ਆਜ਼ਾਦੀ ਦਿਹਾੜਾ ਸੀ ਕੱਲ੍ਹ, ਪੱਤਰਕਾਰਾਂ ਦਾ ਦਿਵਸ ਸੀ ਨਾ ਕੱਲ੍ਹ।
ਹੂੰ ਹਾਂ, ਆਜ਼ਾਦੀ ਦੇ। ਹਾਂ।
ਤਾਂ ਤੁਸੀਂ ਹਿਸਾਬ ਲਾ ਲਓ ਵੀ ਪੱਤਰਕਾਰਾਂ ਨੂੰ ਕਿਸ ਤਰੀਕੇ ਦੇ ਇਨਾਮ ਦਿੰਦੇ ਆ ਇਹ, ਸਰਕਾਰਾਂ ਕਿਸ ਤਰੀਕੇ ਨਾਲ ਸਨਮਾਨਿਤ ਕਰਦੀਆਂ।
ਹੂੰ ਹੂੰ
ਆ ਕਹਿਣ ਨੂੰ ਚੌਥਾ ਥੰਮ੍ਹ ਕਹਿੰਦੇ ਆ ਇਹ, ਠੀਕ ਹੈ, ਜਿਹੜੇ ਆਪਦੇ ਪਿੱਲਰ ਇਹ ਬਹਾਈ ਬੈਠੇ ਆ ਮੰਤਰੀਆਂ ਦੇ ਰੂਪ ਦੇ ਵਿੱਚ, ਆਪਦੇ ਕਰਿੰਦਿਆਂ ਦੇ ਰੂਪ ਦੇ ਵਿੱਚ, ਆਪਦੇ ਗੁੰਡਿਆਂ ਦੇ ਰੂਪ ਦੇ ਵਿੱਚ ਬਈ।
ਹੂੰ ਹੂੰ ਹੂੰ
ਉਹ ਪਿੱਲਰ ਆ ਜਿਹੜੇ ਉਹ ਚੌਥੇ ਥੰਮ੍ਹ ਨੂੰ ਕੰਮ ਕਰਨ ਨਹੀਂ ਨਾ ਦਿੰਦੇ। ਜੇ ਚੌਥਾ ਥੰਮ੍ਹ ਆਪਦਾ ਕੰਮ ਕਰਦਾ ਨਾ, ਤੇ ਉਹ ਪਿੱਲਰ ਜਿਹੜੇ ਦੂਜੇ ਆ ਉਹ ਵਿੱਚ ਆ ਕੇ ਖੜ੍ਹਦੇ ਆ ਨਾ, ਠੀਕ ਹੈ।
ਹੂੰ ਹੂੰ ਹੂੰ
ਆਹ ਗੱਲਾਂ ਮੰਨ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਵੀ ਤੁਸੀਂ ਇੱਕ ਗੈਰ ਕਾਨੂੰਨੀ ਝੋਨਾ ਲਿਆ ਕੇ ਤੁਸੀਂ ਉੱਥੇ ਵੇਚ ਰਹੇ ਹੋ, ਠੀਕ ਹੈ, ਬਾਹਰਲੇ ਰਾਜਾਂ ਤੋਂ ਵੇਚ ਰਹੇ ਹੋ, ਕਿੰਨੇ ਟਾਈਮ ਤੋਂ ਵੇਚ ਰਿਹਾ ਇਹ ਤਾਂ ਪਤਾ ਨਹੀਂ ਆਪਾਂ ਨੂੰ, ਹੈ ਨਾ।
ਹਾਂ ਹੂੰ ਬਿਲਕੁਲ।
ਪਰ ਇਹ ਗੱਲ ਹੈਗੀ ਆ, ਪਹਿਲਾਂ ਇੱਥੇ ਗਿੱਦੜਬਾਹੇ ਵੀ ਇਹੀ ਕੰਮ ਚੱਲਦਾ ਰਿਹਾ ਸੀਗਾ ਜਦੋਂ ਇੱਥੇ ਆਉਂਦਾ ਹੁੰਦਾ ਸੀਗਾ ਇਹ ਹਰਦੀਪ ਸਿੰਘ ਭੰਗਾਲ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਠੀਕ ਹੈ, ਉਹਨਾਂ ਦਾ ਇਹ ਪਾਰਟਨਰ ਸੀਗਾ ਇਹ, ਮੇਰੀ ਆੜ੍ਹਤ ਸੀ, ਉਦੋਂ ਵੀ ਸਾਰਾ ਕੁਛ ਆਉਂਦਾ ਸੀ ਕਿਉਂਕਿ ਭੰਗਾਲ ਸਾਹਿਬ ਮੇਰੇ ਨਾਲ ਆੜ੍ਹਤੀਏ ਸੀ।
ਹੂੰ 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 ਹੂੰ
ਆਪਾਂ ਕਿਹਾ ਚਲੋ ਕਿਉਂ ਬੋਲਣਾ, ਹੈ ਨਾ।
ਹੂੰ
ਦੋ ਨੰਬਰ ਦਾ ਕੰਮ ਇੱਕ ਨੰਬਰ 'ਚ ਕਰਦੇ, ਪੜਤਾਲ ਕਰ ਲੈਣ ਵੀ ਉਹਦੇ ਕੋਲੇ ਕਿੰਨੇ ਆੜ੍ਹਤੀਏ ਆ, ਕਿੰਨਿਆਂ ਕੋਲੇ ਝੋਨਾ ਲੱਗਿਆ, ਕਿੰਨੇ ਜੇ ਫਾਰਮ ਹੈਗੇ ਆ ਬਈ।
ਹੂੰ ਹੁੰਦਾ ਫਿਰ ਉਸ ਕੈਬਨਿਟ ਮੰਤਰੀ ਦੀ ਸ਼ਹਿ ਦੇ ਥੱਲੇ ਸਭ ਕੁਝ।
ਤੇ ਸਾਰਾ ਕੁਝ ਕੈਬਨਿਟ ਮੰਤਰੀ ਦੀ ਸ਼ਹਿ 'ਤੇ ਹੋ ਰਿਹਾ। ਇਹ ਬੰਦਾ ਨਾ ਜਿਵੇਂ ਆਖਦੇ ਹੁੰਦੇ ਆ, ਜਿਹਦੀ ਸਰਕਾਰ ਹੋ ਜੇ ਉਹਦਾ ਹੀ ਹੋ ਜਾਂਦਾ।
ਹੂੰ
ਠੀਕ ਹੈ, ਜੇ ਕੋਈ ਦੂਜਾ ਹੁੰਦਾ ਦੂਜੇ ਨਾਲ ਹੋ ਜਾਂਦਾ, ਤੀਜੇ ਨਾਲ ਹੋ ਜਾਂਦਾ, ਇਹ ਉਵੇਂ ਘੁੰਮਦਾ ਬਿਜ਼ਨਸਮੈਨ ਆ।
ਫਿਰ ਜਿਨ ਜਿਨ੍ਹਾਂ ਨੇ ਕੁੱਟਮਾਰ ਕੀਤੀ, ਫਿਰ ਗੁੰਡੇ ਪਾਲੇ ਹੋਏ ਐਸੇ ਵੀ ਜੇ ਕੋਈ ਆਊਗਾ, ਅਸੀਂ ਇਹ ਕੰਮ ਕਰਨਾ ਦੋ ਨੰਬਰੀ, ਜੇ ਕੋਈ ਆਊਗਾ ਤਾਂ ਉਹਦੇ ਨਾਲ ਫਿਰ ਐਸਾ ਵਤੀਰਾ, ਐਸਾ ਸਲੂਕ ਕਰਾਂਗੇ।
ਬਿਲਕੁਲ ਉਹੀ ਆ ਬਈ, ਇਹ ਕੀ ਕਰਾਂਗੇ ਆਪਾਂ, ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਆ। ਆਪਣਾ ਕੰਮ ਕਰ ਰਹੇ ਆ ਆਪਾਂ ਤਾਂ, ਆਪਾਂ ਤਾਂ ਜੇ ਕਿਤੇ ਗਲਤ ਹੋ ਰਿਹਾ, ਜੇ ਤੂੰ ਆਪਦਾ ਪੱਖ ਰੱਖ ਦੇ,
ਹੂੰ
ਜੇ ਤੂੰ ਆਪਦਾ ਪੱਖ ਰੱਖ ਸਕਦਾ ਉਹਨੂੰ ਲੈ ਕੇ ਵੀ ਤੇਰਾ ਝੋਨਾ ਕਿਵੇਂ ਆ, ਮੈਂ ਕਿਉਂ ਲੈ ਕੇ ਆਇਆ ਬਈ, ਪੱਖ ਰੱਖਦੇ ਆਪਦਾ, ਇਹੀ ਹੁੰਦਾ।
ਹੂੰ ਹੂੰ ਹੂੰ
ਤੈਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਜਾ ਕੇ ਗਲ 'ਚ ਫਾਇਆ ਦੇਣ ਦੀ ਕੋਸ਼ਿਸ਼ ਕਰ, ਸਾਡੀ ਆਵਾਜ਼ ਹੀ ਦੱਬਣ ਦੀ ਕਰ ਯਾਰ।
ਫਿਰ ਤਾਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਪੱਤਰ।
ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਬਈ। ਤੁਸੀਂ ਆਹ ਦੇਖੋਗੇ ਮੇਰੀ ਇੱਥੋਂ ਧੌਣ 'ਚ ਤਾਂ ਹਜੇ ਵੀ ਦਰਦ ਹੈ ਮੇਰੇ।
ਹੂੰ
ਫਾਇਆ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਅੱਜ ਦੀ ਐਂਡ ਹੋ ਗਿਆ ਬਈ।
ਹੂੰ ਹੂੰ
ਬਦਲਾਅ ਵਾਲੀ ਸਰਕਾਰ ਦੇ ਵਿੱਚ ਜਿਹੜੇ ਕਹਿੰਦੇ ਆ ਵੀ ਅਸੀਂ ਪ੍ਰੈਸ ਦੀ ਆਜ਼ਾਦੀ ਨੂੰ ਪ੍ਰੈਫਰ ਕਰਦੇ ਆ, ਜਿਨ੍ਹਾਂ ਦੇ ਡਿਪਟੀ ਹੈਗੇ ਆ, ਤੁਸੀਂ ਜਿਵੇਂ ਗੱਲ ਕੀਤੀ ਆ ਹੈ ਨਾ ਇੰਟਰੋ ਦੇ ਵਿੱਚ, ਤਾਂ ਮੰਤਰੀ ਜਿਹੜੇ ਉਹਨਾਂ ਦੇ ਹੈਗੇ ਆ, ਐਮ ਐਲ ਏ ਹੈਗੇ ਨੇ ਪੱਤਰਕਾਰੀ ਦੇ, ਆਹ ਹਾਲ ਹੋਇਆ ਪਿਆ ਇਹਨਾਂ ਦਾ ਬਦਲਾਅ ਦਾ ਬਈ।
ਅੱਛਾ, ਸੰਬੰਧਿਤ ਇਕੱਲੇ ਐਮਐਲਏ ਬਲਜੀਤ ਕੌਰ ਹੋਰਾਂ ਦੇ ਨਾਲ ਸੰਬੰਧਿਤ ਆ ਉਹ ਬੰਦਾ ਜਾਂ ਫਿਰ ਹੋਰ ਵੀ ਵਿਧਾਇਕਾਂ ਦੇ ਨਾਲ ਸੰਬੰਧਿਤ ਹੈ ਉਹ?
ਨਹੀਂ, ਜਿੱਥੋਂ ਤੱਕ ਆਪਾਂ ਨੂੰ ਪਤਾ ਲੱਗਿਆ ਵੀ ਐ ਨਹੀਂ ਪਤਾ ਦੂਰ ਨੇੜੇ ਦੀ ਰਿਸ਼ਤੇਦਾਰੀ ਉਹਦੇ ਜਿਹੜੇ ਨੇ ਕੈਬਨਿਟ ਮੰਤਰੀ ਖੁੱਡੀਆਂ ਨੇ ਉਹਨਾਂ ਨਾਲ ਵੀ ਹੈਗੀ ਆ, ਤਾਂ ਹੀ ਬੰਦਾ ਬੁੜਕਦਾ ਐ, ਕੌਣ ਹੱਥ ਪਾ ਲੂਗਾ ਬਈ, ਦੱਸ ਦਿਓ ਪੱਤਰਕਾਰ ਨੂੰ ਪਾਊਗਾ, ਤਾਂ ਹੀ ਸ਼ਾਇਦ ਹੀ ਕਰਦਾ ਨਾ ਕੰਮ ਅਗਲਾ।
ਗੁਰਮੀਤ ਖੁੱਡੀਆਂ। ਹਾਂ ਹੂੰ ਹੂੰ ਫਿਰ ਇਸ ਤੋਂ ਬਾਅਦ ਜਿਵੇਂ ਹੋਇਆ ਇਹ ਸਭ ਹੋਇਆ, ਉਸ ਤੋਂ ਬਾਅਦ ਦਬਾਅ ਦੀਆਂ ਕੋਸ਼ਿਸ਼ਾਂ ਵੀ ਹੋਈਆਂ, ਚਾਹੇ ਪੁਲਿਸ ਪ੍ਰਸ਼ਾਸਨ ਦੇ ਰੂਪ।
ਬਿਲਕੁਲ, ਇੱਥੇ ਹਸਪਤਾਲ ਦੇ ਵਿੱਚ ਤੁਸੀਂ ਹੋਰ ਤਾਂ ਹੋਰ ਗੱਲ ਕਰੋ, ਆਪਾਂ ਹਸਪਤਾਲ ਦੇ ਵਿੱਚ ਆ ਰਹੇ ਹਾਂ, ਹਸਪਤਾਲ ਦੇ ਵਿੱਚ ਐਸਐਮਓ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਵੀ ਇਹਨੂੰ ਦਵਾ ਦਵ ਛੁੱਟੀ ਕਰ ਦਿਓ ਇਹਦੀ, ਠੀਕ ਹੈ, ਇਹਨੂੰ ਦਵਾ ਦਵ ਇੱਥੋਂ ਭਜਾ ਦਿਓ।
ਹੂੰ ਅੱਛਾ। ਹਾਂ ਹਾਂ ਹਾਂ
ਤਾਂ ਉਸ ਤੋਂ ਬਾਅਦ ਮੰਨ ਲਓ ਤੁਸੀਂ ਪੰਤਾਲੀ ਸੰਤਾਲੀ ਮਿੰਟ ਇੱਥੇ ਅਸੀਂ ਬੈੱਡ ਤੇ ਹਸਪਤਾਲ ਪਏ ਰਹੇ ਹਾਂ ਐਮਰਜੈਂਸੀ 'ਚ, ਉਦੋਂ ਬਾਅਦ ਸਾਡੀ ਪੁੱਛਗਿੱਛ ਹੋਈ ਹੈ ਯਾਰ, ਪੰਤਾਲੀ ਛਿਆਲੀ ਮਿੰਟ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ ਅੱਛਾ। ਹੂੰ ਅੱਛਾ, ਪੁੱਛ ਗਿੱਛ ਹੀ ਨਹੀਂ ਕੀਤੀ ਕਿਸੇ ਨੇ।
ਹਾਂ, ਨਾ ਨਾ, ਤਾਂ ਅੱਜ ਫਿਰ ਬਿਨਾਂ ਦੱਸੇ ਹੋਏ ਜਿਹੜਾ ਮੈਨੂੰ ਪਤਾ ਲੱਗਿਆ ਮੇਰੀ ਟੀਮ ਤੋਂ ਵੀ ਇਹ ਕਿਹਾ ਗਿਆ ਵੀ ਤੈਨੂੰ ਡਿਸਚਾਰਜ ਕਰ ਦਿੱਤਾ ਗਿਆ, ਮੇਰਾ ਕੋਈ ਰਾਏ ਨਹੀਂ ਲਈ ਗਈ ਵੀ ਤੂੰ ਠੀਕ ਹੈ ਜਾਂ ਠੀਕ ਨਹੀਂ, ਤਾਂ ਮੈਨੂੰ ਛੁੱਟੀ ਕੱਟਤੀ ਕਹਿੰਦੇ, ਛੁੱਟੀ ਕੱਟੀ ਪਈ ਹੈ ਟੇਬਲ ਤੇ ਕਹਿੰਦੇ ਉੱਥੇ ਤੇਰੀ।
ਹੂੰ ਹੂੰ ਅੱਛਾ। ਹੂੰ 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 ਅੱਛਾ, ਪੁਲਿਸ ਪ੍ਰਸ਼ਾਸਨ ਕੀ ਕਹਿੰਦੇ ਆ?
ਹਾਂ,
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀ ਕਹਿੰਦੀ ਹੈ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਦੋ ਤਰੀਕਿਆਂ ਨਾਲ ਚੱਲ ਰਿਹਾ, ਮਾਸ ਬਚਾਉਣਾ ਜਿਵੇਂ ਇੱਕ ਪਾਸੇ ਤਾਂ ਆਪਾਂ ਕਹਿ ਲਈਏ, ਪੁਲਿਸ ਇਹ ਵੀ ਨਹੀਂ ਚਾਹੁੰਦਾ ਵੀ ਪੱਤਰਕਾਰਾਂ ਨਾਲ ਵਿਗੜੇ, ਪੁਲਿਸ ਇਹ ਵੀ ਨਹੀਂ ਚਾਹੁੰਦਾ ਸਾਡੀ ਲੀਡਰਾਂ ਨਾਲ ਨਾ ਵਿਗੜੇ, ਦੋਵੇਂ ਪਾਸੇ ਚੱਲ ਰਿਹਾ।
ਹੂੰ ਹਾਂ ਹਾਂ ਅੱਛਾ। ਹਾਂ
ਪਰ ਇੱਕ ਗੱਲ ਇਹ ਹੈ, ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਪ੍ਰੈਸ਼ਰ 'ਚ ਹੈ, ਪੋਲੀਟੀਕਲ ਪ੍ਰੈਸ਼ਰ 'ਚ ਹੈ ਬਈ,
ਅੱਛਾ।
ਉਹਦੇ ਕਰਕੇ ਸਾਰਾ ਕੰਮ ਹੋ ਰਿਹਾ। ਤਾਂ ਡਿਪਟੀ ਸਾਹਿਬ ਆਉਂਦੇ ਆ ਤਾਂ ਪਹਿਲਾਂ ਤਾਂ ਚਾਰ ਪੰਜ ਘੰਟਿਆਂ ਬਾਅਦ ਸਾਡੇ ਕੋਲੇ ਪੁਲਿਸ ਪਹੁੰਚਦੀ ਆ ਬਈ।
ਹੂੰ ਹੂੰ ਜਦੋਂ ਇਹ ਸਾਰਾ ਘਟਨਾਕ੍ਰਮ ਹੁੰਦਾ?
ਹਾਂ, ਨਾ ਇੱਕ ਮੁਲਾਜ਼ਮ ਆਇਆ ਸੀਗਾ ਤੇ ਸ਼ਾਇਦ ਆਪਣੇ ਆਪਣੇ ਸੀ I D ਤੋਂ ਜਾਂ ਦੂਜੇ ਆਪਣੇ ਸਪੈਸ਼ਲ ਸਟਾਫ ਤੋਂ ਸੀ, ਉਹ ਮੁੰਡੇ ਨੇ ਸਾਂਭਿਆ ਆ ਕੇ।
ਹਾਂ, ਸੀਆਈਡੀ ਤੋਂ ਹੋਣਗੇ ਸ਼ਾਇਦ। ਹਾਂ ਹਾਂ
ਜਿਹੜੀ ਗੱਲ ਹੈਗੀ ਆ ਨਾ, ਜਿਹੜੇ ਮੁਲਾਜ਼ਮ ਆਪਾਂ ਸਾਰੇ ਮਾੜੇ ਨਹੀਂ ਕਹਿੰਦੇ, ਉਹਨੇ ਸਾਂਭਿਆ ਵੀ ਆ ਕੇ ਮੈਨੂੰ। ਤਾਂ ਬਾਅਦ ਉਸ ਤੋਂ ਬਾਅਦ ਜਿਹੜੀ ਐਸ ਐਚ ਓ ਮੌਕੇ ਦੀ, ਉਹ ਚਾਰ ਪੰਜ ਘੰਟੇ ਪਤਾ ਨਹੀਂ ਲੱਗਦਾ ਵੀ ਕੋਈ ਆਇਆ ਕਿ ਨਹੀਂ ਆਇਆ, ਘਟਨਾ ਹੋਈ ਹੈ ਕਿ ਨਹੀਂ।
ਹੂੰ
ਤਾਂ ਉਸ ਤੋਂ ਬਾਅਦ ਡਿਪਟੀ ਸਾਹਿਬ ਆਉਂਦੇ ਆ, ਉਹ ਵੀ ਮੰਨ ਲਓ ਬਹੁਤ ਟਾਈਮ ਦੇ ਬਾਅਦ ਆਉਂਦੇ ਆ। ਡਿਪਟੀ ਸਾਹਿਬ ਜਦੋਂ ਆਪਣੀ interview ਹੁੰਦੀ ਆ ਮਨਿੰਦਰ ਦੇ ਨਾਲ, ਉਦੋਂ ਬਾਅਦ ਆਉਂਦੇ ਆ। ਤਾਂ ਉਸ ਤੋਂ ਪਹਿਲਾਂ ਜਿਹੜੇ ਇੱਥੋਂ ਮੁਲਾਜ਼ਮ ਸੀ ਉਹਨਾਂ ਨੂੰ ਸੁਨੇਹਾ ਲਾਇਆ ਜਾਂਦਾ ਵੀ ਰਣਜੀਤ ਨੂੰ ਕੋਈ ਪੋਸਟ ਨਾ ਪਾਵੇ, ਕੋਈ ਅਪਡੇਟ ਨਾ ਕਰੇ ਇਹਦੇ ਬਾਬਤ, ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ।
ਤਾਂ ਅੱਜ ਵੀ ਡਿਪਟੀ ਸਾਹਿਬ ਆਏ ਆ। ਡਿਪਟੀ ਸਾਹਿਬ ਨੂੰ ਜਦੋਂ ਪੁੱਛਦੇ ਮੈਨੂੰ ਉਹਦੇ ਕੰਪਰੋਮਾਈਜ਼ ਕਰ ਲਓ।
ਅੱਛਾ, ਕੰਪਰੋ ਤੁਸੀਂ ਕਹਿਣਾ ਸੀ ਵੀ ਕੁੱਟ ਖਾ ਕੇ ਕੰਪਰੋਮਾਈਜ਼, ਇਹ ਕਿੱਥੋਂ?
ਡਿਪਟੀ ਸਾਹਿਬ ਦੀ ਇਹ ਵਰਡਿੰਗ ਆ ਬਾਈ ਜੀ। ਮੈਂ ਤਾਂ ਇਹ ਕਿਹਾ ਵੀ ਮੈਂ ਕਿਹਾ ਵੀ ਜਦੋਂ ਤੁਹਾਨੂੰ ਕੋਈ ਮਾਰਨ ਆ ਜੇ ਯਾਰ, ਉਦੋਂ ਬਾਅਦ ਤੁਸੀਂ ਰਾਜੀਨਾਮੇ ਕਰੋਗੇ ਹੈਂ?
ਹੂੰ
ਤਾਂ ਇੱਥੋਂ ਤੱਕ ਹੈ ਮੁੜ ਕੇ ਇਹ ਕਿਹਾ ਗਿਆ ਵੀ ਸਾਡੇ ਕੋਲੇ ਦੂਜੀ ਦਰਖਾਸਤ ਐਸ ਸੀ ਐਸ ਸੀ ਐਕਟ ਵਾਲੀ ਵੀ ਆਈ ਹੈ, ਹਾਂ ਫਿਰ ਅਸੀਂ ਉਹ ਕਾਰਵਾਈ ਕਰਾਂਗੇ ਤੁਹਾਡੇ ਤੇ।
ਐਸਸੀ ਐਸਟੀ ਐਕਟ ਦੀ ਆਈ ਧਮਕੀ।
ਧਮਕੀਆਂ ਹੀ ਕਹਿ ਸਕਦੇ ਹਾਂ ਬਾਈ ਇਹਨੂੰ, ਆਪਾਂ ਕੀ ਕਹਿ ਲਾਂਗੇ ਦੱਸ ਦਿਓ ਹੈਂ।
ਹੂੰ ਮਤਲਬ ਪੁਲਿਸ ਇਹ ਕਹਿ ਰਹੀ ਹੈ ਫਿਰ ਨਹੀਂ ਤਾਂ ਕੰਪਰੋਮਾਈਜ਼ ਕਰੋ ਜਾਂ ਫਿਰ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ।
ਨਹੀਂ ਨਹੀਂ ਕਹਿ ਤਾਂ ਉਹਨਾਂ ਨੇ ਤਾਂ ਹੁਣ ਤਾਂ ਤੁਸੀਂ ਤੁਸੀਂ ਵੀ ਗੱਲ ਸੁਣੀ ਹੋਣੀ, ਐਸਐਸਪੀ ਸਾਹਿਬ ਨੇ ਕਹਿਤਾ ਵੀ ਮੈਂ ਤਾਂ ਐਸਟੀ ਐਸਸੀ ਐਕਟ ਕਟਾਊਂਗਾ, ਪਰਚਾ ਦੇਊਂਗਾ ਚੌਵੀ ਘੰਟੇ 'ਚ। ਉਹਦੀ ਸੁਣਵਾਈ ਹੋ ਰਹੀ ਹੈ ਯਾਰ ਬਾਈ, ਜਿਹੜਾ ਕੁਝ ਹੋਇਆ ਨਹੀਂ, ਜਿਹੜਾ ਮੰਤਰੀਆਂ ਦੇ ਕਹਿਣ ਤੇ ਸਾਰਾ ਕੰਮ ਹੋ ਰਿਹਾ ਹੈ, ਉਹਨਾਂ ਦੇ ਚਹੇਤਿਆਂ ਦੇ, ਉਹਨਾਂ ਦੇ ਗੁੰਡਿਆਂ ਦੀ ਕਾਰਵਾਈ ਹੋ ਰਹੀ ਹੈ। ਇੱਥੇ ਮੈਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੁਸੀਂ ਹਿਸਾਬ ਲਾ ਲਓ, ਮੌਕੇ ਦਾ ਐਸਐਸਪੀ ਆ ਉੱਥੇ ਬੈਠਾ ਕਹਿ ਰਿਹਾ ਵੀ ਇੱਕ ਦਰਖਾਸਤ ਹੀ ਗਈ ਆ, ਦਰਖਾਸਤ ਤਾਂ ਕੋਈ ਦੇ ਦਿਓ ਜਾ ਕੇ ਵੀ ਇਹ ਗੱਲ ਹੋਈ ਹੈ ਵੀ ਚੌਵੀ ਘੰਟੇ ਅਸੀਂ ਕਾਰਵਾਈ ਕਰਨੀ ਹੈ।
ਹੂੰ
ਆਹ ਹਾਲ ਹੋਇਆ ਪਿਆ ਬਾਈ।
ਫਿਰ ਡਰਾਉਣ ਧਮਕਾਉਣ ਨਾਲ ਦਬੋਗੇ?
ਨਹੀਂ, ਆਪਾਂ ਕਦੇ ਦਬੇ ਨਹੀਂ, ਆਪਾਂ ਦਬਣ ਵਾਲੇ ਥੋੜ੍ਹਾ, ਠੀਕ ਹੈ। ਬੋਲਦੇ ਆ, ਪਰਚਾ ਕਰਨਾ ਇਸ ਇਹਨਾਂ ਦੇ ਐਸਸੀ ਐਕਟ ਦਾ ਕਿਹਾ, ਇੱਕ ਵਾਰੀ ਕਿਹਾ ਇਹਨਾਂ ਨੇ ਕਰ ਦਿਆਂਗੇ, ਦਸ ਕਰ ਦੇਣ ਬਾਈ। ਆਪਾਂ ਦਬਣ ਵਾਲੇ ਨਹੀਂ ਗੇ ਬਾਈ, ਨਾ ਹੀ ਅੱਗੇ ਦਬੇ ਆ। ਅਸਲ 'ਚ ਰੰਜਿਸ਼ ਇਹ ਆ ਵੀ ਇਹਨਾਂ ਦੇ ਜਿਹੜੀਆਂ ਕਾਲੀਆਂ ਕਰਤੂਤਾਂ ਨਾ, ਅਸੀਂ ਉਹ ਉਜਾਗਰ ਕਿਉਂ ਕਰਦੇ ਆ?
ਹੂੰ
ਠੀਕ ਹੈ, ਇਹੀ ਪੁਲਿਸ ਆ, ਇਹੀ ਐਸ ਐਚ ਓ ਹੈ, ਪੁੱਛ ਲਓ। ਗਿੱਦੜਬਾਹੇ ਸੱਟਾ ਲੱਗਦਾ, ਸ਼ਰੇਆਮ ਲੱਗਦਾ, ਕਰੋੜਾਂ ਦਾ ਲੱਗਦਾ ਬਾਈ। ਉਹ ਰਸ਼ੀਅਨ ਜੀਆਂ ਵੀ ਨਚਾਉਂਦੇ ਆ ਇਹ ਹੋਟਲਾਂ 'ਚ ਲਿਆ ਕੇ, ਉਹ ਤਾਂ ਦਿਸਦਾ ਨਹੀਂ ਇਹਨਾਂ ਨੂੰ, ਉਹ ਕਿੱਥੇ ਹੈ ਯਾਰ? ਸਾਡੇ ਕਹਿੰਦੇ ਅਸੀਂ ਜੇ ਸਾਡੇ ਨਾਲ ਕਿਸੇ ਨੇ ਕੁੱਟਮਾਰ ਕੀਤੀ ਹੈ ਨਾ, ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਸਾਡੇ 'ਤੇ ਕਾਰਵਾਈ ਕਰਨ ਦੀ ਬਜਾਏ ਦੂਜੀ ਧਿਰ ਦੀ ਚੱਕ ਕੇ ਲਿਆਏ ਵੀ ਇਹਨੇ ਤਾਂ ਗਾਲਾਂ ਕੱਢੀਆਂ, ਇਹ ਬਲੈਕਮੇਲ ਕਰਦਾ ਪੈਸੇ ਵਗੈਰਾ ਵਗੈਰਾ। ਹੋ ਸਕਦਾ ਸੱਟਾਂ ਮਾਰਤੀਆਂ ਹੋਣ ਉਹਨਾਂ ਦੇ, ਕਿਸੇ ਹਸਪਤਾਲ 'ਚ ਬਹਾਤਾ ਹੋਵੇ ਵੀ ਇਹ ਰਣਜੀਤ ਨੇ ਸੱਟਾਂ ਮਾਰਤੀਆਂ ਹੋਣ, ਇਹ ਕੀ ਪਤਾ ਆਪਾਂ ਨੂੰ ਹਜੇ ਬਈ, ਇਹ ਤਾਂ ਬਾਅਦ ਦੀਆਂ ਗੱਲਾਂ ਨਾ।
ਹਾਂ। ਇੱਕ ਇੱਕ ਪੰਚਾਇਤ ਦਾ ਪੱਖ ਵੀ ਮੈਂ ਸੁਣ ਰਿਹਾ ਸੀ, ਪੰਚਾਇਤ ਦਾ ਪੱਖ ਵੀ ਸਾਹਮਣੇ ਆਇਆ। ਉਹ ਪੰਚਾਇਤ ਇਹ ਕਹਿ ਰਹੀ ਸੀ ਕਿ ਉਹ ਆਉਂਦੇ ਨੇ, ਸਾਨੂੰ ਪਤਾ ਨਹੀਂ ਹੁੰਦਾ ਆ, ਜਿਹੜੀ ਟਰਾਲੀ ਹੁੰਦੀ ਉਹ ਬਾਹਰਲੀ ਦੀ ਕਿਸੇ ਦੀ ਨਹੀਂ ਹੁੰਦੀ, ਨਾਮ ਵੀ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਦੀ ਟਰਾਲੀ ਹੁੰਦੀ ਆ, ਆ ਕੇ ਬੜੀ ਭੱਦੀ ਸ਼ਬਦਾਵਲੀ ਕਹਿੰਦੇ ਨੇ ਕਿ ਰਣਜੀਤ ਦੇ ਵੱਲੋਂ ਵਰਤੀ ਜਾਂਦੀ ਆ, ਅਸੀਂ ਉਹਨਾਂ ਨੂੰ ਰੋਕਦੇ ਹਾਂ, ਉਹ ਰੋਕਿਆਂ ਤੋਂ ਵੀ ਜਿਹੜਾ ਹੈਗਾ ਨਹੀਂ ਰੁਕਦੇ।
ਨਹੀਂ, ਕੋਈ ਪੰਚਾਇਤ ਉੱਥੇ ਹੈ ਹੀ ਨਹੀਂ ਸੀ ਬਈ, ਕੋਈ ਪਿੰਡ ਦਾ ਬੰਦਾ ਹੀ ਹੈ ਨਹੀਂ ਸੀਗੇ। ਜਿਹੜੇ ਕੰਮ ਮਜ਼ਦੂਰ ਕਰ ਰਹੇ ਸੀਗੇ, ਸਭ ਤੋਂ ਪਹਿਲਾਂ ਤਾਂ ਐਂਟਰੀ ਹੋਈ ਆ ਉੱਥੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਹੋਈ ਹੈ। ਮੈਂ ਤਾਂ ਉਦੋਂ ਬਾਅਦ ਜਾਂਦਾ ਨਾ, ਮੈਂ ਤਾਂ ਉੱਥੇ ਮੈਂ ਤਾਂ ਕਿਸੇ ਨਾਲ ਬਹਿਸਬਾਜ਼ੀ ਕੋਈ ਹੋਈ ਨਹੀਂ ਗੀ, ਠੀਕ ਹੈ। ਜਿਹੜੇ ਬੰਦੇ ਕਰ ਰਹੇ ਨੇ ਉੱਥੇ ਪੰਚਾਇਤ ਹੈ ਕਿਹੜੀ ਹੈ ਦੱਸੋ?
ਅਰਸ਼ੀ ਉੱਥੋਂ ਦਾ ਮੇਨ ਤਾਂ ਮੈਡਮ ਬਲਜੀਤ ਕੌਰ ਦਾ ਪੀਏ ਹੈ, ਠੀਕ ਹੈ, ਉਹ ਕਰਵਾ ਰਿਹਾ ਸਭ ਬਈ।
ਹਾਂ, ਅੱਛਾ,
ਮੈਂ ਤੇ ਇੱਥੋਂ ਤੱਕ ਕਹਿਣਾ ਯਾਰ ਵੀ ਜੇ ਮੈਂ ਤੁਹਾਨੂੰ ਧਮਕੀਆਂ ਦਿੱਤੀਆਂ, ਭੱਦੇ ਸ਼ਬਦ ਬੋਲੇ ਆ, ਲਿਆ ਕੇ ਪ੍ਰੂਫ ਤੇ ਵਿਖਾ ਦਿਓ ਯਾਰ। ਮੇਰੇ ਗਲ ਫਾਇਆ ਪਾਇਆ ਸੀ, ਕੱਲ੍ਹ ਵੀ ਪਾਇਆ ਸੀ ਤੁਸੀਂ, ਹੁਣ ਫਿਰ ਪਾ ਕੇ ਲਟਕਾਈ ਦਿਓ। ਹੁਣ ਤਾਂ ਫਿਰ ਤੁਸੀਂ ਇਹ ਤੋਂ ਵੱਧ ਕੀ ਕਰ ਸਕਦੇ ਹੋ ਤੁਸੀਂ ਮੇਰੇ ਨਾਲ, ਹਨਾ? ਆਪਾਂ ਡਰਨ ਵਾਲੇ ਤਾਂ ਹੈ ਨਹੀਂ, ਨਾ ਝੁਕਣ ਵਾਲੇ ਆ ਬਈ। ਜੋ ਮਰਜ਼ੀ ਕਹੀ ਜਾਣ ਇਹ, ਜੋ ਕਹਿੰਦੇ ਆ ਕਹਿਣ, ਇਲਜ਼ਾਮ ਲਾਉਣਗੇ। ਪੱਤਰਕਾਰ ਤੇ ਦੋ ਹੀ ਇਲਜ਼ਾਮ ਲੱਗਦੇ ਆ, ਬਲੈਕਮੇਲਿੰਗ ਕਰਦਾ ਇਹ ਜਾਂ ਆਹ ਜਾਤੀ ਸੂਚਕ ਸ਼ਬਦ, ਆਹ ਪਹਿਲੀ ਵਾਰੀ ਲੱਗ ਰਿਹਾ ਫਿਰ।
ਰਣਜੀਤ, ਇਹਨਾਂ ਦੇ ਰਾਜ 'ਚ ਸੋਚਿਆ ਸੀ, ਕਿਉਂਕਿ ਜਿਵੇਂ ਮੈਂ ਗੱਲ ਕਰੀ ਮਨੀਸ਼ ਸਿਸੋਦੀਆ ਖੁਦ ਇੱਕ ਪੱਤਰਕਾਰ ਰਹੇ ਨੇ, ਐਮ ਐਲ ਏ ਜਿਹੜੇ ਨੇ ਪੰਡੋਰੀ ਨੇ ਉਹ ਖੁਦ ਇੱਕ ਪੱਤਰਕਾਰ ਰਹੇ ਨੇ, ਲੱਗ ਲੱਗਦਾ ਸੀ ਕਿ ਇਹਨਾਂ ਦੇ ਰਾਜ 'ਚ ਯਾਰ ਇਹੋ ਜਿਹਾ ਕੁਛ ਪੱਤਰਕਾਰ ਕੁੱਟੇ ਜਾਣਗੇ? ਸੰਘੀਆਂ ਤਾਂ ਬਹੁਤ ਟਾਈਮ ਦੀਆਂ ਬੰਦ ਹੁੰਦੀਆਂ ਇਹਨਾਂ ਦੇ ਰਾਜ ਦੇ ਵਿੱਚ।
ਨਹੀਂ ਬਈ, ਜਦੋਂ ਆਪਾਂ ਪੱਤਰਕਾਰੀ ਅਕਾਲੀਆਂ ਦੇ ਖਿਲਾਫ ਜਾਂ ਦੂਜਿਆਂ ਦੇ ਖਿਲਾਫ ਜਦੋਂ ਉਹਨਾਂ ਦੀਆਂ ਰਿਪੋਰਟਾਂ ਕੱਢ ਕੇ ਲਿਆਉਂਦੇ ਸੀ ਨਾ, ਵੀ ਜਿਵੇਂ ਅੱਜ ਇਹਨਾਂ ਦੇ ਖਿਲਾਫ ਆਪਾਂ ਜੇ ਖਿਲਾਫ ਨਹੀਂ ਕਹਿੰਦੇ ਵੀ ਜੋ ਅਸਲੀਅਤ ਸਾਹਮਣੇ ਲਿਆਉਂਦੇ, ਅਸਲ ਗੱਲ ਲੋਕ ਪੱਖੀ ਆਪਾਂ ਹਨਾ ਗੱਲ ਲਿਆਉਂਦੇ ਆ, ਉਦੋਂ ਆਪਾਂ ਇਹਨਾਂ ਨੂੰ ਚੰਗੇ ਲੱਗਦੇ ਸੀ।
ਅਸਲ ਗੱਲ ਆ, ਲੋਕ ਪੱਖੀ ਗੱਲ ਆ।
ਬਲਤੇਜ ਪੰਨੂ ਸਾਡੀ ਟੀਮ ਦਾ ਹਿੱਸਾ ਰਹੇ ਨੇ, ਹਨਾ, ਬਾਈ ਮਿੰਟੂ ਗੁਰਸਰੀਆ, ਸਾਰੇ ਅਸੀਂ ਇਕੱਠਾ ਕੰਮ ਕੀਤਾ ਹੈ, ਠੀਕ ਆ, ਉਦੋਂ ਵਧੀਆ ਲੱਗਦੇ ਸੀਗੇ। ਤਾਂ ਕਿਤੇ ਨਾ ਕਿਤੇ ਪੱਤਰਕਾਰਾਂ ਉਹ ਤਾਂ ਉਮੀਦ ਬੜੀ ਸੀ ਆਪਾਂ ਨੂੰ ਵੀ ਜਿਹੜੇ ਚੰਗੀ ਸਰਕਾਰ ਹੈ ਬਦਲਾ ਹੈ। ਹੁਣ ਤਾਂ ਇਹ ਪਤਾ ਲੱਗਿਆ ਬਈ ਬੋਲਣ ਵੀ ਨਹੀਂ ਦਿੰਦੇ, ਤੁਹਾਨੂੰ ਪੋਸਟ ਵੀ ਨਹੀਂ ਪਾਉਣ ਦਿੰਦੇ। ਮੇਰੇ ਤੇ ਤਾਂ ਇੰਨੀ ਨਿਗਾਹ ਰੱਖੀ ਜਾਂਦੀ ਹੈ ਵੀ ਜੇ ਕੋਈ ਮੈਂ ਲਿਖ ਵੀ ਦਿੱਤਾ, ਨਾਲ ਦੀ ਨਾਲ ਫੋਨ ਆ ਜਾਂਦਾ ਕਿਸੇ ਨੂੰ, ਭਰਾ ਨੂੰ ਵੀ ਯਾਰ ਕਿਉਂ ਲਿਖੀ ਜਾਂਦਾ ਹੈ, ਇੰਨਾ ਮੇਰੇ ਤੇ ਸੈਂਸਰ ਲਾ ਰੱਖਿਆ।
ਓਕੇ। ਅੱਛਾ, ਰਾਜਨੀਤਿਕ ਲੋਕ ਹੋਰ ਆ ਰਹੇ ਨੇ, ਸੱਤਾ ਧਿਰ ਦੇ ਵੱਲੋਂ ਕਿਸੇ ਨੇ ਆ ਕੇ ਹਾਲ ਚਾਲ ਪੁੱਛਿਆ?
ਨਹੀਂ, ਸੱਤਾ ਧਿਰ ਦੇ ਬੰਨਿਓ ਤਾਂ ਹਾਲੇ ਤੇ ਕੋਈ ਮੰਨ ਲਓ ਆਇਆ ਨਹੀਂ ਫੋਨ, ਵੈਸੇ ਸੰਨੀ ਢਿੱਲੋਂ ਦਾ ਜ਼ਰੂਰ ਆਇਆ ਮੈਨੂੰ ਵੀ ਨਾਲ ਆ ਅਸੀਂ, ਤਾਂ ਹੋਰ ਕਿਸੇ ਦਾ ਨਹੀਂ ਆਇਆ ਕੋਈ ਇੱਥੋਂ।
ਹਾਂ ਹਾਂ। ਅੱਛਾ, ਹੁਣ ਤੁਸੀਂ ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜਿਵੇਂ ਦੂਸਰੇ ਪਾਸੇ ਵੀ ਤੁਸੀਂ ਕਿਹਾ ਕਿ ਦਬਾਅ ਜਿਹੜਾ ਹੈਗਾ ਉਹ ਪਾਇਆ ਜਾ ਰਿਹਾ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਗੱਲ ਜਿਹੜਾ ਦਬਾਅ ਪਾਇਆ ਜਾ ਰਿਹਾ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ, ਡਿਮਾਂਡ?
ਮੈਂ ਤਾਂ ਡਿਮਾਂਡ ਤੇ ਇਹ ਵੀ ਜਿਹੜੀ ਮੇਰੇ ਨਾਲ ਹੋਈ ਆ, ਜੋ ਮੈਂ ਬਿਆਨ ਦਿੱਤੇ ਆ, ਉਹਦੇ ਮੁਤਾਬਕ ਕਾਰਵਾਈ ਚਾਹੁੰਦੇ ਆਪਾਂ। ਪਰ ਇਹ ਕਹਿੰਦੇ ਵੀ ਅਸੀਂ ਤੁਹਾਡੇ ਤੇ ਪਹਿਲਾਂ ਦੂਜਾ ਪਰਚਾ ਦੇਣਾ ਐਸ ਸੀ ਐਕਟ ਵਾਲਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ। ਤਾਂ ਮੈਂ ਇਹ ਚਾਹੁੰਦਾ ਵੀ ਪਹਿਲਾਂ ਤੁਸੀਂ ਉਹੀ ਲਾ ਲਓ ਯਾਰ ਸਾਡੇ ਧਰਾਵਾਂ। ਜੇ ਮੈਂ ਜਾ ਕੇ ਪਹਿਲਾਂ ਹੀ ਬੋਲਿਆ ਹੋਊਗਾ ਕੋਈ, ਤਾਂ ਮੇਰੇ ਤੇ ਪਹਿਲਾਂ ਉਹ ਚੱਕ ਕੇ ਗ੍ਰਿਫਤਾਰ ਕਰ ਲਓ ਬਈ ਮੈਨੂੰ।
ਵੀ ਹੁਣ ਤਾਂ ਇੱਥੇ ਪਈ ਆ।
ਮੈਂ ਕੀ ਕਰ ਸਕਦਾ ਇਹ ਤੋਂ ਬਾਅਦ? ਤਾਂ ਮੈਂ ਕੁਛ ਨਹੀਂ ਕਰ ਸਕਦਾ ਬਾਈ। ਹੈਂ, ਇਹਨਾਂ ਤੋਂ ਉਮੀਦਾਂ ਬੜੀਆਂ ਸੀਗੀਆਂ ਬਈ ਆਪਾਂ ਨੂੰ, ਬਹੁਤ ਜ਼ਿਆਦਾ ਉਮੀਦਾਂ ਸੀ, ਪਰ ਕਿਤੇ ਨਾ ਕਿਤੇ ਬਦਲਾਅ ਜਿਹੜਾ ਜਿਹੜੇ ਕਹਿਣ ਨੂੰ ਆਮ ਬੰਦੇ ਆ, ਵੱਡੇ ਘਰਾਣਿਆਂ ਦੇ ਜਿਹੜੇ ਹਨਾ, ਉਹਨਾਂ ਦੇ ਵਿੱਚ ਆ ਕੇ ਬਦਲਾਅ ਰੁਲ ਗਿਆ।
ਹਾਂ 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 ਹੂੰ
ਜਿਹੜੇ ਛੋਟੇ ਸੀਗੇ ਲੋਕ ਜਿਨ੍ਹਾਂ ਨੇ ਮਿਹਨਤ ਕੀਤੀ ਉਹ ਮਰ ਗਏ। ਪਰ ਇੱਕ ਗੱਲ ਇੱਥੇ ਮੈਂ ਕਹਿਣੀ ਚਾਹੂੰਗਾ, ਜਿਹੜੇ ਐਸ ਐਸ ਪੀ ਸਾਹਿਬ ਹੈ ਜਿਹੜੇ ਅੱਜ ਕਹਿ ਰਹੇ ਆ ਮੈਂ ਚੌਵੀ ਘੰਟਿਆਂ 'ਚ ਪਰਚਾ ਦੇਊਂਗਾ, ਕਿਉਂ ਕਹਿ ਰਹੇ ਆ ਭਈ?
ਹੂੰ
ਅਸੀਂ ਚਿੱਟੇ ਦੇ ਖਿਲਾਫ ਬੋਲੇ ਹਾਂ ਬਈ, ਅਸੀਂ ਨਸ਼ੇ ਦੇ ਖਿਲਾਫ ਬੋਲੇ ਹਾਂ, ਤੁਸੀਂ ਵੀ ਸਟੋਰੀਆਂ ਕੀਤੀਆਂ ਤਾਂ ਚਿੱਟੇ ਦੇ ਖਿਲਾਫ ਬੋਲੇ ਹਾਂ, ਹਨਾ? ਤਾਂ ਸਾਨੂੰ ਜੇਲ੍ਹ 'ਚ ਧਮਕੀਆਂ ਆਈਆਂ ਪਿੱਛੇ ਜੇ, ਜੇਲ੍ਹ 'ਚ ਧਮਕੀਆਂ ਆਈਆਂ, ਕਿੰਨਾ ਰੌਲਾ ਪਿਆ, ਸਾਰਾ ਸੋਸ਼ਲ ਮੀਡੀਆ ਤੇ ਪਿਆ, ਅਖਬਾਰਾਂ 'ਚ ਖਬਰਾਂ ਲੱਗੀਆਂ।
ਅੱਛਾ
ਤਾਂ ਮੰਤਰੀ ਅਮਨ ਅਰੋੜਾ ਨੇ ਤੱਕ ਕਹਿ ਸੀਗਾ, ਲਾਡੀ ਢੌਸ ਨੇ ਕਹਿਤਾ, ਲਾਲਜੀਤ ਭੁੱਲਰ ਨੇ ਕਹਿੰਦਾ ਕਾਰਵਾਈ ਕਰਾਂਗੇ ਅਸੀਂ। ਮੈਨੂੰ ਵੀ ਫੋਨ ਆਏ ਉਹਨਾਂ ਦੇ ਮੰਤਰੀਆਂ ਦੇ, ਡੱਕਾ ਕਾਰਵਾਈ ਨਹੀਂ ਹੋਈ ਬਾਈ। ਮੈਂ ਪੋਸਟਾਂ ਪਾਈਆਂ ਉਹਦੀਆਂ ਵੀ ਮੇਰੇ ਵੀ ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਵਾਲੇ ਨਾਲ ਜੁੜਦੇ ਹੋ ਨਾ ਯਾਰ, ਨਾ ਜੁੜੋ, ਨਾ ਆਪਦੇ ਧੀਆਂ ਪੁੱਤ ਮਰਾਓ ਯਾਰ, ਇਹਨਾਂ ਨੇ ਪਾਸੇ ਹੋ ਜਾਣਾ, ਪੁਲਿਸ ਮੁਲਾਜ਼ਮਾਂ ਨੇ ਕੁਛ ਨਹੀਂ ਕਰਨਾ, ਤੁਸੀਂ ਮੋਹਰਾ ਬਣ ਰਹੇ ਹੋ ਅੱਗੇ। ਤੇ ਜੇ ਤੁਹਾਡੇ ਤੇ ਪੈ ਗਈ, ਇਹਨਾਂ ਨੇ ਨਸ਼ਾ ਤਸਕਰਾਂ ਦਾ ਸਾਥ ਦੇਣਾ, ਸੋਡਾ ਨਹੀਂ ਦੇਣਾ। ਆਹ ਕਿਹੜਾ ਬਈ ਐਸਐਸਪੀ ਸਾਹਿਬ ਦੀ ਮੇਰੀ ਬੇਇੱਜ਼ਤੀ ਕੀਤੀ ਗਈ ਜਾ ਕੇ। ਜਦੋਂ ਮੈਂ ਉੱਥੇ ਗਿਆ ਤਾਂ ਮੈਨੂੰ ਇੱਕ ਪਾਸੇ ਤਾਂ ਜੇਲ੍ਹ 'ਚੋਂ ਧਮਕੀਆਂ ਮਿਲੀਆਂ, ਦੂਜੇ ਪਾਸੇ ਐਸਐਸਪੀ ਸਾਹਿਬ ਨੇ ਡਰਾਵੇ ਦਿੱਤੇ ਉਦੋਂ ਵੀ ਮੈਂ ਤੇਰੇ ਤੇ ਪਰਚਾ ਕਰ ਦੂੰ। ਉਦੋਂ ਵੀ ਆਖਿਆ ਸੀ ਬਈ ਇਹ ਪਰਚਾ ਐਸਐਸਪੀ ਸਾਹਿਬ ਆਹ ਨਹੀਂ ਕਰ ਰਿਹਾ, ਉਹ ਕਰ ਰਿਹਾ ਉਦੋਂ ਵਾਲਾ ਜਿਹੜਾ ਅਮਰ ਅਰੋੜੇ ਨੇ ਉਹਨਾਂ ਨੂੰ ਫੋਨ ਤੇ ਕਿਹਾ ਵੀ ਤੁਸੀਂ ਪੱਤਰਕਾਰ ਨਾਲ ਡੀਲਿੰਗ ਕਿਵੇਂ ਕਰ ਰਹੇ ਹੋ, ਤੇ ਇੱਕ ਨਸ਼ਾ ਹੈ ਜਿਹੜਾ ਸਮਾਜ ਸੇਵੀ ਹੈ ਉਹ ਨਾਲ ਡੀਲਿੰਗ ਕਿਵੇਂ ਕਰ ਰਹੇ ਹੋ। ਅਸਲ 'ਚ ਜਿਹੜੀ ਉਹਨਾਂ ਦੀ ਝਿੜਕ ਪਈ ਹੈ ਨਾ ਮੰਤਰੀ ਅਮਰ ਅਰੋੜੇ ਦੀ ਜਾਂ ਹੋਰ ਦੀ ਐਸਐਸਪੀ ਸਾਹਿਬ ਨੂੰ, ਉਹ ਕਿਹੜਾ ਹੁਣ ਮੇਰੇ ਤੇ ਕੱਢਣ ਨੂੰ ਫਿਰਦੇ ਆ, ਕੱਢ ਲੈਣ ਬਈ, ਆਪਾਂ ਸੱਚ ਦੇ ਨਾਲ ਆ, ਸੱਚ ਨਾਲ ਖੜੇ ਆ ਬਈ, ਖੜੇ ਰਵਾਂਗੇ। ਪਰ ਇੱਕ ਗੱਲ ਹੈ, ਜੇ ਮੈਨੂੰ ਕੁਛ ਹੁੰਦਾ, ਕੁਛ ਵੀ ਕੁਛ ਵੀ ਹੋ ਸਕਦਾ ਹਨਾ, ਤਾਂ ਉਹਦੇ ਜ਼ਿੰਮੇਵਾਰ ਐਸਐਸਪੀ ਸਾਹਿਬ ਹੋਣਗੇ, ਡੀਐਸਪੀ ਗਿੱਦੜਬਾਹਾ, ਬਲਜੀਤ ਕੌਰ ਪੀਏ ਉਹਦਾ, ਤੇ ਜਿਹੜੇ ਨੇ ਮੇਰੇ ਤੇ ਹਮਲਾ ਕਰਾਇਆ ਉਹ ਹੋਣਗੇ ਬਾਈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਪੱਖ ਹੈ ਰਣਜੀਤ ਗਿੱਲ ਦਾ। ਇੱਕ ਤਾਂ ਇੱਕ ਪਾਸੇ ਕੁੱਟਮਾਰ ਹੁੰਦੀ ਆ, ਕੁੱਟਮਾਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਚੀਜ਼ ਦਾ ਦਬਾਅ ਬਣਾਇਆ ਜਾਂਦਾ ਕਿ ਭਾਈ ਤੁਸੀਂ ਜਿਹੜਾ ਹੈਗਾ ਰਾਜੀਨਾਮਾ ਕਰੋ, ਰਾਜੀਨਾਮਾ ਨਾ ਕਰੋਗੇ ਤਾਂ ਇੱਕ ਪਰਚਾ ਉਲਟਾ ਤੁਹਾਡੇ ਤੇ ਜਿਹੜਾ ਉਹ ਦਿੱਤਾ ਜਾਣਾ ਆ। ਬੜੀ ਨਿੰਦਣਯੋਗ ਗੱਲ ਇਹ ਆ ਉਸ ਸਰਕਾਰ ਦੇ ਵਿੱਚ ਜਿਹੜੀ ਸਰਕਾਰ ਨੇ ਕਿਹਾ ਸੀ ਕਿ ਤੁਸੀਂ ਸਵਾਲ ਕਰਿਆ ਕਰੋ, ਕੁਝ ਗਲਤ ਹੁੰਦਾ ਉਸ ਗਲਤ ਨੂੰ ਜੱਗ ਜ਼ਾਹਰ ਕਰੋ, ਤੇ ਹੁਣ ਜਦੋਂ ਜੱਗ ਜ਼ਾਹਰ ਕਰਨ ਦੇ ਲਈ, ਗਲਤ ਨੂੰ ਗਲਤ ਕਹਿਣ ਦੇ ਲਈ ਕੋਈ ਪੱਤਰਕਾਰ ਉੱਠਦਾ, ਉਹਦੀ ਸੰਘੀ ਕੁੱਟੀ ਜਾਂਦੀ ਆ। ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕੁਟਾਪਾ ਉਸ ਦਾ ਕੀਤਾ ਜਾਂਦਾ, ਕੁੱਟਮਾਰ ਕਰਨ ਤੋਂ ਬਾਅਦ ਰਾਜੀਨਾਮੇ ਕਰਨ ਤੱਕ ਦੇ ਲਈ ਉਹਨੂੰ ਕਿਹਾ ਜਾਂਦਾ। ਸ਼ਾਇਦ ਜਿਹੜੇ ਬਦਲਾਅ ਦੀ ਗੱਲ ਕਰਦੇ ਸੀ ਉਸੇ ਬਦਲਾਅ ਦੀ ਇਹ ਤਸਵੀਰ ਆ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।